ਦੇਖੋ, ਮਾਫੀਆ ਦੀ ਗੱਲ ਚੱਲ ਬਹੁਤ ਰਹੀ ਹੈ। ਜਿਹੜਾ ਗੱਲ ਕਰਦਾ ਮਾਫੀਆ, ਮਾਈਨਿੰਗ ਮਾਫੀਆ, ਕੋਈ ਮਾਫੀਆ ਨਹੀਂ ਹੁੰਦਾ। ਸਵਾਲ ਇਹ ਹੈ ਵੀ ਜੋ ਮਾਈਨਿੰਗ ਪਾਲਿਸੀ ਬਣੀ ਹੋਈ ਹੈ, ਅਸੀਂ ਉਸ ਮੁਤਾਬਕ ਕੰਮ ਕਰਨਾ ਹੈ। ਜੇ ਕੋਈ ਉਹਦੇ 'ਚ ਕੁਤਾਹੀ ਕਰੇਗਾ, ਭਾਵੇਂ ਕੋਈ ਵੀ ਹੋਵੇ, ਅਸੀਂ ਉਹਨੂੰ ਬਖਸ਼ਾਂਗੇ ਨਹੀਂ।
ਹੁੰਦਾ, ਪਰ ਜਦੋਂ ਮਾਫੀਆ ਦਾ ਜ਼ਿਕਰ ਆਉਂਦਾ ਮਾਈਨਿੰਗ ਦੇ ਨਾਲ ਤਾਂ ਸਿੱਧੇ ਤੌਰ ਤੇ ਦੋਸ਼ ਸਰਕਾਰ ਤੇ ਲੱਗਦੇ ਨੇ ਕਿ ਸਰਕਾਰੀ ਤੰਤਰ ਹੈ, ਉਹਦਾ ਦੁਰਉਪਯੋਗ ਹੀ ਕੀਤਾ ਜਾ ਰਿਹਾ।
ਗਲਤ ਕੰਮ ਗਲਤ ਹੈ, ਗਲਤ ਕਰਨ ਵਾਲਾ ਵੀ ਗਲਤ ਹੈ, ਭਾਵੇਂ ਉਹ ਕੋਈ ਹੋਵੇ, ਪਾਰਟੀ ਦਾ ਹੋਵੇ ਜਾਂ ਕਿਤੋਂ ਦਾ ਵੀ ਹੋਵੇ। ਵਿਰੋਧੀਆਂ ਨੇ ਤਾਂ ਪਹਿਲਾਂ ਸਾਡੇ ਕੇਜਰੀਵਾਲ ਸਾਹਿਬ ਨੂੰ ਕਹਿਤਾ ਸੀ, ਕੀ ਕੱਢਿਆ ਜੀ ਉਹਦੇ ਵਿੱਚੋਂ? ਦੋ ਸਾਲ ਤੱਕ ਸਾਰਾ ਤੰਤਰ ਬੰਤਰ ਲੱਗਿਆ ਰਿਹਾ। ਦੋਸ਼ ਲਾਣੇ ਬੜੇ ਸੌਖੇ ਨੇ। ਸਾਡਾ ਕੋਈ ਵੀ ਬੰਦਾ, ਸਾਡਾ ਕੋਈ ਵੀ ਆਗੂ ਕਿਸੇ ਵੀ ਗੈਰ ਕਾਨੂੰਨੀ ਕੰਮ ਦੇ ਵਿੱਚ ਸੰਲਿਪਤ ਨਹੀਂ ਹੈ, ਕਿਉਂਕਿ ਪਾਣੀ ਇਸ ਹੱਦ ਤੱਕ ਡਾਰਕ ਜ਼ੋਨ ਦੇ ਵਿੱਚ ਅਸੀਂ ਚਲੇ ਗਏ ਹਾਂ ਜਿੱਥੇ ਬਹੁਤ ਹੀ ਹਾਲਤ ਖਰਾਬ ਬਣੇ ਹੋਏ ਨੇ। ਜੇ ਅਸੀਂ ਆਉਣ ਵਾਲੇ ਆਪਣੇ ਨਸਲਾਂ ਦੇ ਲਈ, ਜਿਹੜਾ ਅਸੀਂ ਪੈਸੇ ਦੀ ਦੌੜ 'ਚ ਲੱਗੇ ਹੋਏ ਨੇ ਲੋਕ, ਜੇ ਪਾਣੀ ਨਾ ਰਿਹਾ ਤੇ ਫਿਰ ਛੱਡ ਕੇ ਕੀ ਜਾਵਾਂਗੇ?
ਸੋ ਬਰਿੰਦਰ ਕੁਮਾਰ ਗੋਇਲ ਨੇ ਅੱਜ ਅਹੁਦਾ ਸੰਭਾਲ ਲਿਆ, ਕੁਰਸੀ ਤੇ ਬੈਠ ਕੇ ਨੇ ਤੇ ਪਤਵੰਤੇ ਸੱਜਣ ਜਿਹੜੇ ਨਾਲ ਦੇ ਨੇ ਉਹ ਮੂੰਹ ਮਿੱਠਾ ਕਰਾ ਰਹੇ ਨੇ। ਗੋਇਲ ਸਾਹਿਬ, ਪਹਿਲਾਂ ਤਾਂ ਮੁਬਾਰਕਾਂ, ਤੁਸੀਂ ਅੱਜ ਅਹੁਦਾ ਸੰਭਾਲ ਲਿਆ ਹੈ ਆਫੀਸ਼ੀਅਲ ਤੌਰ ਤੇ।
Thank you ਜੀ, ਧੰਨਵਾਦ।
ਸੋ ਗੋਇਲ ਸਾਹਿਬ, ਵੱਡੀ ਜ਼ਿੰਮੇਵਾਰੀ ਤੁਹਾਡੇ ਤੇ ਕਦੀ ਇੱਕ ਮਾਈਨਸ ਦੀ ਪਾਈ ਗਈ ਹੈ। ਸਿੱਧੇ ਤੌਰ ਤੇ ਗੱਲ ਕਰ ਲਈਏ, ਮਾਫੀਆ ਨਾਲ ਹੁੰਦਾ ਮਾਈਨਸ ਦਾ ਜੁੜਿਆ ਜਾਂਦਾ ਹੈ, ਉਹ ਮਾਫੀਆ ਨਾਲ ਲੜੋਗੇ ਕਿਵੇਂ?
ਦੇਖੋ, ਮਾਫੀਆ ਦੀ ਗੱਲ ਚੱਲ ਬਹੁਤ ਰਹੀ ਹੈ। ਜਿਹੜਾ ਗੱਲ ਕਰਦਾ ਮਾਫੀਆ, ਮਾਈਨਿੰਗ ਮਾਫੀਆ, ਕੋਈ ਮਾਫੀਆ ਨਹੀਂ ਹੁੰਦਾ। ਸਵਾਲ ਇਹ ਹੈ ਵੀ ਜੋ ਮਾਈਨਿੰਗ ਪਾਲਿਸੀ ਬਣੀ ਹੋਈ ਹੈ, ਅਸੀਂ ਉਸ ਮੁਤਾਬਕ ਕੰਮ ਕਰਨਾ ਹੈ ਤੇ ਸਾਰਿਆਂ ਨੂੰ ਕਰਾਉਣਾ ਹੈ ਉਸ ਮੁਤਾਬਕ ਕੰਮ। ਜੇ ਕੋਈ ਉਹਦੇ 'ਚ ਕੁਤਾਹੀ ਕਰੇਗਾ, ਭਾਵੇਂ ਕੋਈ ਵੀ ਹੋਵੇ, ਅਸੀਂ ਉਹਨੂੰ ਬਖਸ਼ਾਂਗੇ ਨਹੀਂ ਤੇ ਬੇਨਤੀ ਵੀ ਕਰਾਂਗੇ ਕਿ ਸਰਕਾਰ ਦੀਆਂ ਨੀਤੀਆਂ ਦੇ ਮੁਤਾਬਕ ਹੈ ਜਿਹੜਾ ਉਹ ਮਾਈਨਿੰਗ ਪਾਲਿਸੀ ਲਾਗੂ ਕਰਨੀ ਹੈ ਤੇ ਮਾਈਨਿੰਗ ਉਸੇ ਹਿਸਾਬ ਦੇ ਨਾਲ ਕੀਤੀ ਜਾਵੇ।
ਤੁਸੀਂ ਕਹਿੰਦੇ ਮਾਫੀਆ ਕਿਸੇ ਪ੍ਰਕਾਰ ਦਾ ਨਹੀਂ ਹੁੰਦਾ, ਪਰ ਜਦੋਂ ਮਾਫੀਆ ਦਾ ਜ਼ਿਕਰ ਆਉਂਦਾ ਮਾਈਨਿੰਗ ਦੇ ਨਾਲ ਤਾਂ ਸਿੱਧੇ ਤੌਰ ਤੇ ਦੋਸ਼ ਸਰਕਾਰ ਤੇ ਲੱਗਦੇ ਨੇ ਕਿ ਸਰਕਾਰੀ ਤੰਤਰ ਹੈ, ਉਹਦਾ ਦੁਰਉਪਯੋਗ ਹੀ ਕੀਤਾ ਜਾ ਰਿਹਾ, ਸਰਕਾਰ ਦੇ ਆਪਦੇ ਬੰਦੇ ਹੀ ਕਰ ਰਹੇ ਨੇ, ਗੈਰ ਕਾਨੂੰਨੀ ਤਰੀਕੇ ਦੇ ਨਾਲ ਰੇਤਾ ਕੱਢਿਆ ਜਾ ਰਿਹਾ।
ਦੇਖੋ, ਮੈਂ ਪਹਿਲਾਂ ਬੇਨਤੀ ਕੀਤੀ ਹੈ, ਭਾਵੇਂ ਕੋਈ ਆਪਣਾ, ਸਾਰੇ ਬੰਦੇ ਆਪਣੇ ਨੇ, ਸਾਰਾ ਪੰਜਾਬ ਆਪਣਾ ਹੈ। ਜਿਹੜਾ ਕੋਈ ਗੈਰ ਕਾਨੂੰਨੀ ਕੰਮ ਕਰੇਗਾ, ਫਿਰ ਆਪਣੇ ਬਗਾਨੇ ਦਾ ਕੋਈ ਮਤਲਬ ਨਹੀਂ ਹੈ। ਗਲਤ ਕੰਮ ਗਲਤ ਹੈ, ਗਲਤ ਕਰਨ ਵਾਲਾ ਵੀ ਗਲਤ ਹੈ, ਭਾਵੇਂ ਉਹ ਕੋਈ ਹੋਵੇ, ਪਾਰਟੀ ਦਾ ਹੋਵੇ ਜਾਂ ਕਿਤੋਂ ਦਾ ਵੀ ਹੋਵੇ।
ਡੀਸਿਲਟਿੰਗ ਦਾ ਬੜਾ ਜ਼ਿਕਰ ਹੋਇਆ ਪਿੱਛੇ ਜੇ, ਕਹਿੰਦੇ ਸਰਕਾਰੀ ਖੱਡਾਂ ਨਵੀਆਂ ਸ਼ੁਰੂ ਕਰਾਂਗੇ, ਨਾਲ ਡੀਸਿਲਟਿੰਗ ਦੀ ਬੜੀ ਲੋੜ ਹੈ, ਸੋ ਉਹਨੂੰ ਲੈ ਕੇ ਕਿਵੇਂ ਕੰਮ ਕਰੋਗੇ?
ਮੈਂ ਅੱਜ ਹੀ ਚਾਰਜ ਲਿਆ, ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਸਾਰੀ ਮੀਟਿੰਗ ਕਰਕੇ ਇੱਕ ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਬਦਲਾਅ ਖੁਦ ਦੇਖੋਗੇ। ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਜੋ ਕੁਝ ਕਿਹਾ ਉਹ ਅਸੀਂ ਸਾਰਾ ਕਰਕੇ ਦਿਖਾਵਾਂਗੇ।
ਗੋਇਲ ਸਾਹਿਬ ਕਹਿੰਦੇ ਕੁਝ ਆਪਦਿਆਂ ਦੀ ਫਾਈਲਾਂ ਵੀ ਖੋਲ੍ਹਣੀਆਂ ਪੈ ਸਕਦੀਆਂ ਨੇ, ਕਿਉਂਕਿ ਵਿਰੋਧੀ ਦੋਸ਼ ਲਾਉਂਦੇ ਨੇ ਤੁਹਾਡੇ ਆਪਦੇ ਜਿਹੜੇ ਵਿਧਾਇਕ ਨੇ ਜਾਂ ਕੋਈ ਬੰਦੇ ਨੇ ਉਹ ਮਾਈਨਿੰਗ ਦਾ ਹਿੱਸਾ ਨੇ, ਗੈਰ ਕਾਨੂੰਨੀ ਮਾਈਨਿੰਗ ਦਾ।
ਦੇਖੋ, ਵਿਰੋਧੀਆਂ ਨੇ ਤਾਂ ਪਹਿਲਾਂ ਸਾਡੇ ਕੇਜਰੀਵਾਲ ਸਾਹਿਬ ਨੂੰ ਕਹਿਤਾ ਸੀ, ਕੀ ਕੱਢਿਆ ਜੀ ਉਹਦੇ ਵਿੱਚੋਂ? ਦੋ ਸਾਲ ਤੱਕ ਸਾਰਾ ਤੰਤਰ ਮੰਤਰ ਲੱਗਿਆ ਰਿਹਾ। ਦੋਸ਼ ਲਾਣੇ ਬੜੇ ਸੌਖੇ ਨੇ। ਸਾਡਾ ਕੋਈ ਵੀ ਬੰਦਾ, ਸਾਡਾ ਕੋਈ ਵੀ ਆਗੂ ਕਿਸੇ ਵੀ ਗੈਰ ਕਾਨੂੰਨੀ ਕੰਮ ਦੇ ਵਿੱਚ ਸੰਲਿਪਤ ਨਹੀਂ ਹੈ, ਭਾਵੇਂ ਕੋਈ ਮਾਈਨਿੰਗ ਦੀ ਗੱਲ ਹੋਵੇ, ਕਿਸੇ ਕਿਸਮ ਦੀ ਗੱਲ ਹੋਵੇ।
ਚਲੋ ਖੁੱਡੀਆਂ ਸਾਹਿਬ ਤੁਹਾਡੇ ਨਾਲ ਖੜੇ ਨੇ। ਜਿਹੜਾ ਪੰਜਾਬ ਦੇ ਪਾਣੀ ਦਾ ਅਹਿਮ ਮੁੱਦਾ ਆ, ਖੇਤੀਬਾੜੀ ਦੀ ਨੀਤੀ ਉਹ ਲੈ ਕੇ ਆਏ ਨੇ, ਵਾਟਰ ਰਿਸੋਰਸਸ ਮਹਿਕਮਾ ਤੁਹਾਡੇ ਕੋਲ ਹੈ। ਮੈਂ ਤੁਹਾਡੇ ਦੋਵਾਂ ਤੋਂ ਜਾਣਨਾ ਚਾਹੂੰਗਾ, ਜ਼ਮੀਨੀ ਪਾਣੀ ਤੇ ਨਹਿਰੀ ਪਾਣੀ ਦੀ ਉਚਿਤ ਵਰਤੋਂ ਕਰਕੇ ਕਿਵੇਂ, ਖੁੱਡੀਆਂ ਸਾਹਿਬ ਪਹਿਲਾਂ ਤੁਹਾਡੇ ਤੋਂ, ਖੇਤੀ ਨੀਤੀ ਤੇ ਪਾਣੀ ਨੂੰ ਬਚਾਉਣ ਨੂੰ ਕੀ ਕੁਝ ਕਰਨਾ ਚਾਹੀਦਾ ਹੈ?
ਪਹਿਲਾਂ ਤਾਂ ਸਾਡੇ ਬਹੁਤ ਪਰਮ ਪਿਆਰੇ ਮਿੱਤਰ ਸਾਡੇ ਭਰਾ ਸ਼੍ਰੀ ਵਰਿੰਦਰ ਗੋਇਲ ਜੀ, ਜਿਹੜੇ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਦੀ ਵਜ਼ਾਰਤ ਵਿੱਚ ਸਾਡੇ ਸਾਥੀ ਬਣ ਕੇ ਆਏ, ਮੈਂ ਉਹਨਾਂ ਨੂੰ ਜੀ ਆਇਆਂ, ਮੈਂ ਉਹਨਾਂ ਨੂੰ ਮੁਬਾਰਕ ਦਿੰਦਾ। ਬਹੁਤ ਹੀ ਸੁਲਝੇ ਇਨਸਾਨ ਹੈ, ਵਕੀਲ ਵੀ ਹੈ। ਜਦੋਂ ਇਜਲਾਸ ਹੁੰਦਾ ਸੀ ਵਿਧਾਨ ਸਭਾ 'ਚ, ਬਹੁਤ ਮਤਲਬ ਕੰਮ ਦੀਆਂ ਗੱਲਾਂ, ਵੱਧ ਘੱਟ ਨਹੀਂ ਬੋਲਦੇ ਸੀ। ਇਹਨਾਂ ਦੇ ਹਮੇਸ਼ਾ ਇਜਲਾਸ ਵਿੱਚ ਜਿਹੜੀ ਹਾਊਸ ਵਿੱਚ ਉਹਦੀ ਮਾਨਤਾ ਵੀ ਬਣਾਈ ਰੱਖੀ, ਆਪਣੀ ਗੱਲ ਵੀ ਕੀਤੀ। ਬਹੁਤ ਇੱਥੇ ਆਸ ਉਮੀਦ ਹੈ। ਵਰਿੰਦਰ ਗੋਇਲ ਜੀ ਗੋਇਲ ਹੈ, ਕਦੇ ਗੱਲ ਗੋਇਲ ਨਹੀਂ ਕਰਦੇ, ਬਸ ਇਹ ਮੈਂ ਸਮਝਿਆ ਹੈਗਾ।
ਕਿਆ ਬਾਤ ਹੈ, ਗੋਇਲ ਨੇ ਗੱਲ ਗੋਲ ਨਹੀਂ ਕਰਦੇ, ਪਰ ਜਵਾਬ ਜ਼ਰੂਰ ਜਾਣਨਾ ਚਾਹਾਂਗੇ। ਬੜੇ ਦੋਵੇਂ ਅਹਿਮ ਮੰਤਰੀ ਹੋ, ਪੰਜਾਬ ਦਾ ਪਾਣੀ ਪੰਜਾਬ ਦਾ ਵਜੂਦ ਹੈ।
ਪਾਣੀ ਪੰਜਾਬ ਦਾ ਵਜੂਦ ਹੈ। ਇਹਦੇ ਵਾਸਤੇ ਸਰਦਾਰ ਭਗਵੰਤ ਸਿੰਘ ਮਾਨ ਤੇ ਸਾਰੀ ਸਰਕਾਰ ਬਹੁਤ ਸੰਜੀਦਾ ਨੇ ਵੀ ਇਹਨੂੰ ਕਿਵੇਂ ਨਾ ਕਿਵੇਂ ਪਾਣੀ ਦੀ ਵਰਤੋਂ ਸਹੀ ਢੰਗ ਨਾਲ ਹੋਵੇ, ਵੱਧ ਨਾ ਕਰਨੀ ਪਵੇ। ਉਹਦੇ ਉੱਤੇ ਅਸੀਂ ਲੱਗੇ ਹੋਏ ਹਾਂ, ਚਾਹੇ ਉਹ ਖੇਤੀਬਾੜੀ ਦੀ ਨੀਤੀ ਦੇ ਰਾਹੀਂ ਕਿਸਾਨ ਭਰਾਵਾਂ ਨੂੰ ਉਹਦੇ ਵਿੱਚ ਆਪਣੇ ਵੱਲੋਂ ਸੁਝਾਅ ਦੇ ਕੇ ਵੀ ਆਪਾਂ ਜਿਵੇਂ ਬਾਸਮਤੀ ਵੱਲ ਵੀ ਮੋੜੇ ਹੈ, ਦੂਸਰੀਆਂ ਘੱਟ ਦਿਨ ਵਾਲੀਆਂ ਫਸਲਾਂ ਵੀ, ਜੇ ਝੋਨੇ ਤੇ ਜ਼ਿਆਦਾ ਪਾਣੀ ਲੱਗਦਾ, ਤੋ ਇਹਦਾ ਹੌਲੀ ਹੌਲੀ, ਕਿਉਂਕਿ ਇੱਕ ਦਿਨ ਕਦੇ ਵੀ ਕੋਈ ਪ੍ਰਬੰਧ ਨਹੀਂ ਹੁੰਦਾ ਹੁੰਦਾ ਤੇ ਕਦੇ ਇੱਕੋ ਦਿਨ ਹੀ ਕੋਈ ਨਿਬੇੜਾ ਨਹੀਂ ਹੁੰਦਾ। ਸੋ ਅਸੀਂ ਸਾਰੇ ਚਿੰਤਕ ਹੈ, ਵੈਸੇ ਪੰਜਾਬ ਵਾਸੀ ਵੀ ਹੁਣ ਚਿੰਤਕ ਹੋ ਰਹੇ।
ਠੀਕ ਹੈ, ਪੰਜਾਬ ਵਾਸੀ ਗੋਇਲ ਸਾਹਿਬ ਕੀ ਕਹਿਣਾ ਚਾਹੁੰਦੇ ਹੋ ਜੀ? ਪੰਜਾਬ ਵਾਸੀ ਵੀ ਚਿੰਤਤ ਨੇ ਪਾਣੀ ਨੂੰ ਲੈ ਕੇ, ਪਰ ਕੀ ਰਹੂਗਾ ਅਹਿਮ ਪਾਣੀ ਬਚਾਉਣ ਨੂੰ ਲੈ ਕੇ ਤੁਹਾਡਾ ਏਜੰਡਾ?
ਦੇਖੋ, ਸਰਕਾਰੀ ਏਜੰਡੇ ਤਾਂ ਜੋ ਹੋਣਗੇ ਹੋਣਗੇ, ਪਰ ਮੈਂ ਤੁਹਾਡੇ ਮਾਧਿਅਮ ਦੇ ਰਾਹੀਂ ਇਹ ਲੋਕਾਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਪਾਣੀ ਬਚਾਓ। ਜਿਹੜਾ ਬਿਨਾਂ ਮਤਲਬ ਅਸੀਂ ਪਾਣੀ ਬਹਾਈ ਜਾ ਰਹੇ ਹਾਂ, ਸਮਰਸੀਬਲਾਂ ਦੇ ਰਾਹੀਂ ਪਾਣੀ ਕੱਢੀ ਜਾਂਦਾ, ਘਰਾਂ ਦੇ ਵਿੱਚ ਕੱਢੀ ਜਾਂਦੇ ਹਾਂ, ਘੱਟ ਤੋਂ ਘੱਟ ਪਾਣੀ ਦੀ ਵਰਤੋਂ ਕਰੋ, ਲੋੜ ਮੁਤਾਬਕ ਵਰਤੋਂ ਕਰੋ, ਕਿਉਂਕਿ ਪਾਣੀ ਇਸ ਹੱਦ ਤੱਕ ਡਾਰਕ ਜ਼ੋਨ ਦੇ ਵਿੱਚ ਅਸੀਂ ਚਲੇ ਗਏ ਹਾਂ ਜਿੱਥੇ ਬਹੁਤ ਹੀ ਹਾਲਤ ਖਰਾਬ ਬਣੇ ਹੋਏ ਨੇ। ਜੇ ਅਸੀਂ ਆਉਣ ਵਾਲੇ ਆਪਣੇ ਨਸਲਾਂ ਦੇ ਲਈ, ਜਿਹੜਾ ਅਸੀਂ ਪੈਸੇ ਦੀ ਦੌੜ 'ਚ ਲੱਗੇ ਹੋਏ ਨੇ ਲੋਕ, ਜੇ ਪਾਣੀ ਨਾ ਰਿਹਾ ਤੇ ਫਿਰ ਛੱਡ ਕੇ ਕੀ ਜਾਵਾਂਗੇ? ਸੋ ਇਸ ਕਰਕੇ ਬਹੁਤ ਸਖਤ ਜ਼ਰੂਰਤ ਹੈ। ਸਰਕਾਰ ਦੀਆਂ ਨੀਤੀਆਂ ਤਾਂ ਹੈਗੀਆਂ ਨੇ, ਪਰ ਲੋਕਾਂ ਨੂੰ ਸੰਭਲਣ ਦੀ ਜ਼ਰੂਰਤ ਹੈ, ਲੋਕਾਂ ਨੂੰ ਆਪਣੀ ਜ਼ਿੰਮੇਵਾਰੀ ਨਿਭਾਉਣ ਦੀ ਜ਼ਰੂਰਤ ਹੈ। ਨਹੀਂ ਹਾਲਾਤ ਕੀ ਬਣੇ ਹੋਏ ਨੇ, ਜੇ ਕੋਈ ਮੱਝ ਨਵਾਉਣ ਲੱਗ ਜਾਂਦਾ ਤੇ ਹਜ਼ਾਰਾਂ ਲੀਟਰ ਪਾਣੀ ਉਸ ਨਵਾਉਣ ਤੇ ਲਾ ਦਿੰਦੇ ਆ।
ਠੀਕ ਹੈ,
ਜੇ ਕੋਈ ਸਕੂਟਰ ਧੋਣ ਲਾਉਂਦਾ, ਉਸੇ ਤੇ ਹਜ਼ਾਰਾਂ ਲੀਟਰ ਪਾਣੀ। ਨਹਾਉਣ ਲੱਗਦੇ ਆ ਤਾਂ ਸਮਰਸੀਬਲ ਉੱਤੇ ਛੱਡੀ ਰੱਖਦੇ ਆ, ਉਹ ਤੇ ਪਾਣੀ ਖਰਾਬ ਕਰਨ ਲੱਗੇ ਨੇ।
ਬਿਲਕੁਲ ਬਿਲਕੁਲ,
ਇਹ ਗੱਲਾਂ ਤੇ ਧਿਆਨ ਦੇਣ ਦੀ ਲੋੜ ਹੈ, ਪਾਣੀ ਤਾਂ ਬਚੇਗਾ।
ਠੀਕ ਹੈ, ਬਹੁਤ ਬਹੁਤ ਧੰਨਵਾਦ ਸਰ। ਸੋ ਬੜੀਆਂ ਛੋਟੀ ਛੋਟੀਆਂ ਗੱਲਾਂ ਨੇ, ਇਹਨਾਂ ਦਾ ਧਿਆਨ ਦੇਣ ਦੀ ਲੋੜ ਹੈ ਤੇ ਪਾਣੀ ਜ਼ਰੂਰ ਬਚੇਗਾ। ਤਾਂ ਜਦੋਂ ਮਾਈਨਿੰਗ ਦੀ ਗੱਲ ਆਉਂਦੀ ਹੈ, ਬਰਿੰਦਰ ਗੋਇਲ ਕਹਿੰਦੇ ਨੇ ਕਿ ਸਖਤਾਈ ਨਾਲ ਕੰਮ ਕਰਾਂਗੇ, ਕਿਸੇ ਨੂੰ ਗੈਰ ਕਾਨੂੰਨੀ ਜਿਹੜਾ ਰੇਤਾ ਮਾਫੀਆ ਨਹੀਂ ਚਲਾਉਣ ਦੇਵਾਂਗੇ, ਤੇ ਜੇਕਰ ਆਪਣੇ ਵੀ ਨਾਲ ਕਿਤੇ ਸ਼ਾਮਲ ਹੁੰਦੇ ਹੋਏ ਨਜ਼ਰ ਆਏ ਤਾਂ ਹਰ ਇੱਕ ਤੇ ਸੰਤੁਲਿਤ ਕਾਰਵਾਈ ਜਿਹੜੀ ਆ ਉਹ ਹੁੰਦੀ ਨਜ਼ਰ ਆਵੇਗੀ। ਮੈਂ ਸੁਰਖਾਬ, ਆਪਣੇ ਸਹਿਯੋਗੀ ਜਗਦੀਸ਼ ਦੇ ਨਾਲ, Rozana Spokesman, ਚੰਡੀਗੜ੍ਹ।